ਦੋਸਤੋ, ਗਰਮੀ 'ਚ ਤੁਸੀਂ ਵੀ ਦੁੱਧ ਦੀ ਫਟਣ ਦੀ ਸਮੱਸਿਆ ਤੋਂ ਹੋ ਪਰੇਸ਼ਾਨ, ਅਪਣਾਓ ਆਹ ਤਰੀਕੇ, ਦੁੱਧ ਨਹੀਂ ਹੋਵੇਗਾ ਖਰਾਬ। ਦੋਸਤੋ, ਆਮ ਤੌਰ ਤੇ ਗਰਮੀਆਂ ਵਿੱਚ ਦੁੱਧ ਫਟ ਜਾਂਦਾ ਹੈ। ਇਹ ਅਕਸਰ ਸਾਰੇ ਘਰਾਂ ਵਿੱਚ ਹੁੰਦਾ ਹੈ। ਇਸੇ ਕਰਕੇ ਕਈ ਵਾਰ ਬਹੁਤ ਪਰੇਸ਼ਾਨੀ ਹੋ ਜਾਂਦੀ ਹੈ। ਪਰ ਦੋਸਤੋ, ਕੁਝ ਸੌਖੇ ਤਰੀਕੇ ਅਪਣਾ ਕੇ ਤੁਸੀਂ ਇਹਨਾਂ ਸਮੱਸਿਆਵਾਂ ਦਾ ਹੱਲ ਕਰ ਸਕਦੇ ਹੋ। ਦੋਸਤੋ, ਨੰਬਰ 1 ਤੇ ਹੈ ਠੰਡਾ ਕਰਨ ਦਾ ਤਰੀਕਾ। ਦੁੱਧ ਨੂੰ ਉਬਾਲਣ ਤੋਂ ਬਾਅਦ ਤੁਰੰਤ ਤੁਸੀਂ ਠੰਡੀ ਜਗ੍ਹਾ ਤੇ ਰੱਖੋ। ਇਸ ਦੇ ਨਾਲ ਵੀ ਤੁਸੀਂ ਇੱਕ ਭਾਂਡੇ ਵਿੱਚ ਪਾਣੀ ਭਰ ਲਓ ਅਤੇ ਉਸ ਵਿੱਚ ਦੁੱਧ ਦੇ ਭਾਂਡੇ ਨੂੰ ਰੱਖ ਦਿਓ ਤਾਂ ਕਿ ਦੁੱਧ ਛੇਤੀ ਨਾਲ ਠੰਡਾ ਹੋ ਜਾਵੇ। ਦੂਜਾ ਤਰੀਕਾ ਜੀ ਬੇਕਿੰਗ ਸੋਡੇ ਦਾ। ਦੋਸਤੋ, ਦੁੱਧ ਨੂੰ ਥੋੜ੍ਹਾ ਜਿਹਾ ਬੇਕਿੰਗ ਸੋਡਾ ਮਿਲਾ ਦਿਓ। ਅਜਿਹਾ ਕਰਨ ਨਾਲ ਵੀ ਦੁੱਧ ਖਰਾਬ ਹੋਣ ਤੋਂ ਬਚ ਸਕਦਾ ਹੈ, ਪਰ ਧਿਆਨ ਰੱਖੋ ਕਿ ਇਸ ਨੂੰ ਬਹੁਤ ਘੱਟ ਮਾਤਰਾ ਵਿੱਚ ਹੀ ਪਾਉਣਾ ਹੈ। ਤੀਜਾ ਤਰੀਕਾ ਜੀ ਫਰਿੱਜ ਵਿੱਚ ਰੱਖਣ ਦਾ। ਦੋਸਤੋ, ਗਰਮੀਆਂ ਵਿੱਚ ਦੁੱਧ ਨੂੰ ਜਲਦੀ ਫਰਿੱਜ ਵਿੱਚ ਰੱਖ ਦਿਓ ਅਤੇ ਬਾਹਰ ਕੱਢ ਕੇ ਤੁਰੰਤ ਇਸ ਦੀ ਵਰਤੋਂ ਕਰੋ। ਇਸ ਨਾਲ ਦੁੱਧ ਲੰਬੇ ਸਮੇਂ ਤੱਕ ਤਾਜ਼ਾ ਰਹੇਗਾ। ਪੰਜਵਾਂ ਤਰੀਕਾ ਹੈ ਵਾਰ-ਵਾਰ ਉਬਾਲਣਾ। ਜੇਕਰ ਤੁਸੀਂ ਨਹੀਂ ਚਾਹੁੰਦੇ ਕਿ ਦੁੱਧ ਫਟੇ ਤਾਂ ਉਸ ਨੂੰ ਦਿਨ ਵਿੱਚ 3 ਤੋਂ 4 ਵਾਰ ਹਲਕੀ ਗੈਸ ਤੇ ਉਬਾਲੋ। ਹਰ ਵਾਰ 2-3 ਵਾਰ ਉਬਾਲੇ ਦੇਣ ਤੋਂ ਬਾਅਦ ਗੈਸ ਬੰਦ ਕਰ ਦਿਓ। ਦੁੱਧ ਗਰਮ ਹੋਣ ਤੇ ਉਸ ਨੂੰ ਹਲਕਾ ਜਿਹਾ ਢੱਕ ਦਿਓ। ਜੇਕਰ ਤੁਸੀਂ ਇਸ ਨੂੰ ਪੂਰੀ ਤਰ੍ਹਾਂ ਢੱਕ ਦਿਓਗੇ ਤਾਂ ਇਹ ਦਹੀਂ ਬਣ ਜਾਵੇਗਾ। ਦੋਸਤੋ, ਭਾਂਡੇ ਸਾਫ਼ ਰੱਖੋ। ਕਈ ਵਾਰ ਗੰਦਾ ਭਾਂਡਾ ਹੋਣ ਕਰਕੇ ਵੀ ਦੁੱਧ ਫਟ ਜਾਂਦਾ ਹੈ। ਇਸ ਲਈ ਦੁੱਧ ਉਬਾਲਣ ਤੋਂ ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ। ਇਸ ਤੋਂ ਬਾਅਦ ਭਾਂਡੇ ਵਿੱਚ ਦੁੱਧ ਪਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾ ਲਓ। ਇਹ ਦੁੱਧ ਨੂੰ ਖਰਾਬ ਹੋਣ ਤੋਂ ਬਚਾਵੇਗਾ। ਤਾਂ ਦੋਸਤੋ, ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਦੁੱਧ ਨੂੰ ਖਰਾਬ ਹੋਣ ਤੋਂ ਬਚਾਉਣ ਦੇ ਕਿਹੜੇ-ਕਿਹੜੇ ਤਰੀਕੇ ਹਨ ਤੇ ਇਹਨਾਂ ਨੂੰ ਜ਼ਰੂਰ ਅਪਣਾਇਓ।